ਬਿੱਲ C-70 ਉਹ ਐਕਟ ਹੈ ਜੋ ਕਨੇਡਾ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਨੂੰ ਰੋਕੇਗਾ। ਇਸ ਕਾਨੂੰਨ ਦੀ ਬਣਤਰ ਤੇ ਚਰਚਾ ਹੁਣ ਉਸ ਵੇਲੇ ਹੋ ਰਹੀ ਹੈ ਜਦੋਂ ਇੱਕ ਜਨਤਕ ਜਾਂਚ ਨੇ ਪਿਛਲੀਆਂ ਦੋ ਫੈਡਰਲ ਚੋਣਾਂ ਵਿੱਚ ਵਿਦੇਸ਼ੀ ਦਖਲ ਦੀ ਪੁਸ਼ਟੀ ਕੀਤੀ ਅਤੇ ਹਾਲ ਹੀ ਵਿੱਚ ਇੱਕ ਖੁਫੀਆ ਸੰਸਦੀ ਕਮੇਟੀ ਨੇ ਖੁਲਾਸਾ ਕੀਤਾ ਕਿ ਕੁਝ ਸੰਸਦ ਮੈਂਬਰਾਂ ਨੇ ਜਾਣਬੁੱਝ ਕੇ ਭਾਰਤ ਅਤੇ ਚੀਨ ਦੀ ਕਨੇਡਾ ਵਿੱਚ ਦਖਲਅੰਦਾਜ਼ੀ ਕਰਨ ਵਿੱਚ ਮਦਦ ਕੀਤੀ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਜਨਤਕ ਸੁਰੱਖਿਆ ਅਤੇ ਰਾਸ਼ਟਰੀ ਸੁਰੱਖਿਆ ਕਮੇਟੀ ਦੇ ਸਾਹਮਣੇ ਗਵਾਹੀ ਦਿੰਦਿਆਂ ਇਸ ਬਿੱਲ ਬਾਰੇ ਸਿਫਾਰਸ਼ਾਂ ਕੀਤੀਆਂ ਹਨ, ਜਿਸ ਵਿੱਚ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੁਆਰਾ ਜਾਣਕਾਰੀ ਸਾਂਝੀ ਕਰਨ ਦੇ ਮਾਪਦੰਡ ਤੈਅ ਕਰਨ ਦੀ ਪ੍ਰਮੁੱਖ ਮੰਗ ਸ਼ਾਮਲ ਹੈ।
ਅਸੀਂ ਇਸ ਨੂੰ ਸ਼ਲਾਘਾਯੋਗ ਹੀ ਕਹਾਂਗੇ ਕਿ ਇਹ ਹੁਣ ਨਵੀਂ ਪਾਵਰ ਦਿੱਤੀ ਹੈ ਕਿ ਸੀਸਸ ਨਾਨ ਫੈਡਰਲ ਬਾਡੀਜ਼ ਦੇ ਨਾਲ ਇਹ ਜਿਹੜੀ ਇਨਫੋਰਮੇਸ਼ਨ ਹੈ ਸਾਂਝੀ ਕਰ ਸਕਦੀ ਹੈ। ਪਰ ਜਦੋਂ ਆਪਾਂ ਐਂਟੀਟੀ ਵਰਡ ਦੇਖਦੇ ਹਾਂ, ਉਸ ਵਰਡ ਦੇ ਉਹ ਐਂਟੀਟੀ ਵਰਡ ਦੇ ਵਿੱਚ ਜਿਹੜੀ ਫੋਰਨ ਡਿਪਲੋਮੈਟਸ ਨੇ ਜਾਂ ਫੋਰਨ ਏਜੰਟਸ ਨੇ ਕੈਨੇਡਾ ਦੇ ਵਿੱਚ, ਉਹ ਵੀ ਆ ਜਾਂਦੇ ਨੇ। ਸੋ ਸਾਡਾ ਇਹ ਇੱਕ ਪੁਆਇੰਟ ਹੈਗਾ ਕਿ ਐਂਟੀਟੀ ਨੂੰ ਸਿਰਫ ਡੋਮੈਸਟਿਕ ਐਂਟੀਟੀ ਮੰਨਿਆ ਜਾਏ, ਕਿ ਕਿਸੇ ਫੋਰਨ ਗਵਰਨਮੈਂਟ ਦੇ ਨਾਲ ਇਨਫੋਰਮੇਸ਼ਨ ਸਾਂਝੀ ਕਰਨ ਲੱਗਿਆਂ ਮਤਲਬ ਸਾਡੀ ਕਮਿਊਨਿਟੀ ਨੂੰ ਖਤਰਾ ਹੋ ਸਕਦਾ ਹੈ, ਜਿਸ ਤਰ੍ਹਾਂ ਪਹਿਲਾਂ ਭਾਈ ਹਰਦੀਪ ਸਿੰਘ ਦੇ ਕੇਸ ਦੇ ਵਿੱਚ ਹੋਇਆ।
WSO ਦੇ ਨੁਮਾਇੰਦੇ ਬਲਪ੍ਰੀਤ ਸਿੰਘ ਮੁਤਾਬਕ ਇਸੇ ਕਾਨੂੰਨ ਅਧੀਨ ਆਉਂਦੇ ਕ੍ਰਿਮੀਨਲ ਕੋਡਸ ਨੂੰ ਸਪਸ਼ਟ ਤੌਰ ਤੇ ਪਰਿਭਾਸ਼ਿਤ ਕਰਨ ਦੀ ਲੋੜ ਹੈ। ਉਹਨਾਂ ਕਾਰਕੁਨਾਂ ਖਿਲਾਫ ਸੰਭਾਵੀ ਤੌਰ ਤੇ ਵੱਖ-ਵੱਖ ਧਾਰਾਵਾਂ ਦੀ ਦੁਰਵਰਤੋਂ ਦਾ ਖਦਸ਼ਾ ਪ੍ਰਗਟ ਕੀਤਾ। ਵਰਲਡ ਸਿੱਖ ਆਰਗੇਨਾਈਜੇਸ਼ਨ ਇਹ ਵੀ ਮੰਨਦੀ ਹੈ ਕਿ ਅੰਤਰਰਾਸ਼ਟਰੀ ਸਬੰਧਾਂ ਦੇ ਮਾਮਲਿਆਂ ਵਿੱਚ ਇਹ ਕਾਨੂੰਨ ਹਰ ਇੱਕ ਧਿਰ ਨੂੰ ਵੱਖਰੇ ਤੌਰ ਤੇ ਨਜਿੱਠੇ। ਬਲਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਵਪਾਰ ਦੀ ਥਾਂ ਭਾਈਚਾਰੇ ਦੀ ਸੁਰੱਖਿਆ ਤਰਜੀਹ ਹੋਣੀ ਚਾਹੀਦੀ ਹੈ।
ਸਾਨੂੰ ਇਹ ਲੱਗਦਾ ਹੈ ਕਿ ਇੰਟਰਨੈਸ਼ਨਲ ਰਿਲੇਸ਼ਨਸ ਦਾ ਜਿਹੜਾ ਇਹ ਮੁੱਦਾ ਆ, ਇਹ ਬੜਾ ਗੁੰਝਲਦਾਰ ਆ, ਇਹ ਸਬਜੈਕਟਿਵ ਆ ਤੇ ਇੰਟਰਨੈਸ਼ਨਲ ਰਿਲੇਸ਼ਨਸ ਕਰਕੇ ਹੀ ਪਿਛਲੇ 40 ਸਾਲਾਂ ਤੋਂ ਸਿੱਖਾਂ ਨਾਲ ਜੋ foreign interference ਹੋ ਰਹੀ ਹੈ ਕੈਨੇਡਾ ਦੇ ਵਿੱਚ, ਉਸ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਕਿਉਂਕਿ ਕੈਨੇਡਾ ਟ੍ਰੇਡ ਰਿਲੇਸ਼ਨਸ ਇੰਡੀਆ ਨਾਲ ਵਧਾਉਣਾ ਚਾਹੁੰਦਾ ਸੀ। ਸੋ ਅੱਗੇ ਵਾਸਤੇ ਜਦੋਂ ਕੋਈ ਪੰਜਾਬ ਤੋਂ, ਇੰਡੀਆ ਤੋਂ ਕੋਈ ਰੈਫਿਊਜੀ ਆਂਦਾ ਹੈ, ਜੇ ਇੰਟਰਨੈਸ਼ਨਲ ਰਿਲੇਸ਼ਨਸ ਦੇ ਬੇਸ ਦੇ ਉੱਤੇ ਮਿਨਿਸਟਰ ਉਹਦੇ ਵਿੱਚ ਦਖਲਅੰਦਾਜ਼ੀ ਦਿੰਦਾ ਹੈ, ਤਾਂ ਸਾਨੂੰ ਲੱਗਦਾ ਹੈ ਅਨਫੇਅਰ ਹੋਊਗਾ। ਸੋ ਅਸੀਂ ਇਸ ਚੀਜ਼ ਦੇ ਖਿਲਾਫ ਹੈਗੇ ਹਾਂ।
WSO ਦੀਆਂ ਸਿਫਾਰਸ਼ਾਂ ਵਿੱਚ ਬਿੱਲ C-70 ਅਧੀਨ ਵਿਦੇਸ਼ੀ ਪ੍ਰਭਾਵ ਪਾਰਦਰਸ਼ਤਾ ਕਮਿਸ਼ਨਰ ਦੀ ਆਜ਼ਾਦੀ ਬਾਰੇ ਅਹਿਮ ਪੱਖ ਸ਼ਾਮਲ ਹੈ, ਜਿਸ ਤਹਿਤ ਕਮਿਸ਼ਨਰ ਦੀ ਨਿਯੁਕਤੀ ਪ੍ਰਕਿਰਿਆ ਅਤੇ ਰਾਜਨੀਤਿਕ ਦਬਾਅ ਬਾਰੇ ਜ਼ਿਕਰ ਹੈ।
ਸਾਨੂੰ ਇਹ ਇੱਕ ਕਮੀ ਦਿਸ ਰਹੀ ਹੈ ਕਿ ਜਿਹੜਾ ਕਮਿਸ਼ਨਰ ਹੋਊਗਾ ਇਸ ਚੀਜ਼ ਦਾ, foreign influence transparency commissioner, ਉਹ ਇੱਕ ਕੈਬਨਿਟ ਅਪਾਇੰਟਮੈਂਟ ਹੋਊਗੀ। ਸੋ ਸਰਕਾਰ ਆਪਣੀ ਮਰਜ਼ੀ ਨਾਲ ਉਹਨੂੰ ਅਪਾਇੰਟ ਕਰ ਸਕਦੀ ਹੈ ਤੇ ਆਪਣੀ ਮਰਜ਼ੀ ਦੇ ਨਾਲ ਹਟਾ ਸਕਦੀ ਹੈ, ਤੇ ਉਹਦੀ ਜਿਹੜੀ ਟਰਮ ਹੋਊਗੀ 7 ਸਾਲਾਂ ਦੀ, ਉਹ ਰੀਨਿਊ ਵੀ ਹੋ ਸਕਦੀ ਹੈ ਤੇ ਉਹ ਕੱਟ ਸ਼ੋਰਟ ਵੀ ਕੀਤੀ ਜਾ ਸਕਦੀ ਹੈ। ਪਰ ਇਸ ਤਰ੍ਹਾਂ ਕਰਨ ਨਾਲ ਉਹ ਇਹਦੀ ਇੰਡੀਪੈਂਡੈਂਸ ਜਿਹੜੀ ਆ, ਉਹ ਖਰਾਬ ਹੁੰਦੀ ਹੈ। ਸੋ ਇਹ ਬੜਾ ਇੱਕ ਸੈਂਸਿਟਿਵ ਇੱਕ ਪੋਜੀਸ਼ਨ ਹੈਗੀ ਹੈ ਉਹ ਸਰਕਾਰਾਂ ਨੂੰ ਖੁਸ਼ ਕਰਨ ਵਾਸਤੇ ਨਹੀਂ ਉਹ ਉੱਥੇ ਬੈਠਾ, ਉਹ ਸੱਚ ਡਿਸਕਲੋਜ਼ ਕਰਨ ਵਾਸਤੇ ਉੱਥੇ ਬੈਠਾ ਹੈ। ਸੋ ਸਾਡਾ ਇਹ ਕਹਿਣਾ ਹੈ ਕਿ ਉਸ ਨੂੰ ਇੱਕ ਪਾਰਲੀਮੈਂਟ ਦੀ ਅਪਾਇੰਟਮੈਂਟ ਹੋਣਾ ਚਾਹੀਦਾ ਹੈ, ਕੈਬਨਿਟ ਦਾ ਨਹੀਂ, ਤੇ ਸਿਰਫ ਇੱਕ ਟਰਮ 7 ਸਾਲਾਂ ਦੀ ਉਹਦੀ ਹੋਣੀ ਚਾਹੀਦੀ ਹੈ। ਉਹ ਇਸ ਕਰਕੇ ਨਾ ਕੋਈ ਮਤਲਬ ਸਟੈਪ ਲਵੇ ਕਿ ਮੈਨੂੰ ਫੇਰ ਰੀਅਪਾਇੰਟ ਕੀਤਾ ਜਾਊਗਾ ਜਾਂ ਕੋਈ ਡਰ ਹੋਵੇ ਕਿ ਸ਼ਾਇਦ ਮੈਨੂੰ ਪਹਿਲਾਂ ਹੀ ਹਟਾਇਆ ਜਾਊਗਾ। ਉਹਨੂੰ ਬਿਲਕੁਲ ਹੀ ਇੱਕ ਇੰਡੀਪੈਂਡੈਂਟ ਪੋਜੀਸ਼ਨ ਬਣਾਉਣਾ ਚਾਹੀਦਾ ਹੈ।
WSO ਨੇ ਉਹਨਾਂ ਸੰਸਦ ਮੈਂਬਰਾਂ ਦੇ ਨਾਮ ਜਨਤਕ ਕਰਨ ਦੀ ਜ਼ੋਰਦਾਰ ਮੰਗ ਕੀਤੀ ਹੈ, ਜਿਨ੍ਹਾਂ ਬਾਰੇ ਸੰਸਦੀ ਸੁਰੱਖਿਆ ਅਤੇ ਖੁਫੀਆ ਕਮੇਟੀ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਜਾਣ ਬੁੱਝ ਕੇ ਭਾਰਤ ਅਤੇ ਚੀਨ ਦੀ ਦਖਲਅੰਦਾਜ਼ੀ ਵਿੱਚ ਮਦਦ ਕੀਤੀ ਸੀ।
ਜਿਹੜੇ ਇਸ ਤਰ੍ਹਾਂ ਕੰਪਰੋਮਾਈਜ਼ ਨੇ, ਜਿਹੜੇ ਜਾਣ ਬੁੱਝ ਕੇ ਬਾਹਰਲੀਆਂ ਸਰਕਾਰਾਂ ਨਾਲ ਕੰਮ ਕਰ ਰਹੇ ਨੇ ਐਮਪੀ, ਉਹਨਾਂ ਦੇ ਨਾਂ ਜਨਤਕ ਕੀ ਕਰਨੇ ਚਾਹੀਦੇ ਨੇ, ਸਾਰੇ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ। ਸੋ ਇਹ ਮਤਲਬ ਹੈਰਾਨੀ ਦੀ ਗੱਲ ਹੈ। ਮੈਨੂੰ ਇੱਕ ਰਿਪੋਰਟਰ ਨੇ ਪੁੱਛਿਆ ਸੀ ਕਿ ਹੁਣ ਕਮਿਊਨਿਟੀ ਵਾਸਤੇ ਕੀ ਸੰਦੇਸ਼ ਆ? ਕੋਈ ਆਮ ਜਦੋਂ ਇਸ਼ੂ ਉੱਠਦਾ ਹੈ, ਆਪਾਂ ਕਹਿੰਦੇ ਹਾਂ ਕਮਿਊਨਿਟੀ ਆਪਣੇ ਐਮਪੀਜ਼ ਨੂੰ ਜਾ ਕੇ ਮਿਲੇ, ਉਹਨਾਂ ਨਾਲ ਗੱਲਬਾਤ ਕਰੇ, ਆਪਣਾ ਮਤਲਬ ਪ੍ਰੋਬਲਮਸ ਦੱਸੇ। ਪਰ ਹੁਣ ਤਾਂ ਆਪਾਂ ਕਿੱਦਾਂ ਟਰਸਟ ਕਰ ਸਕਦੇ ਹਾਂ ਕਿ ਐਮਪੀ ਕਿਹਦੇ ਨਾਲ ਕੰਮ ਕਰ ਰਿਹਾ ਹੈ? ਸੋ ਸਾਡੀ ਸਭ ਤੋਂ ਵੱਡੀ ਜਿਹੜੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਹੈਗੀ ਆ, ਉਹੀ ਅੰਡਰਮਾਈਨ ਜੇ ਹੋ ਗਈ ਤਾਂ ਸਾਡਾ ਬਚਿਆ ਕੀ ਹੈ ਇੱਥੇ ਡੈਮੋਕ੍ਰੇਸੀ ਦਾ? ਹੁਣ ਤਾਂ ਪਾਣੀ ਸਿਰ ਤੋਂ ਲੰਘ ਚੁੱਕਾ ਆ। ਹੁਣ ਇਹ ਗੇਮਾਂ ਖੇਡਣ ਦਾ ਵੇਲਾ ਨਹੀਂ ਹੈਗਾ। ਜਿਹੜੇ ਵੀ ਐਮਪੀ ਇਸ ਦੇ ਵਿੱਚ ਇਨਵੋਲਵਡ ਹੈਗੇ ਨੇ, ਉਹਨਾਂ ਦੇ ਨਾਮ ਸਾਹਮਣੇ ਆਉਣੇ ਚਾਹੀਦੇ ਨੇ।
Sukhpal Singh Aulakh, Omni News, Toronto.